ਬਹੁਤ ਸੁਖਾਵਣਾ ਸੀ ਤੇ ਆਲੇ ਦੁਆਲੇ ਜਦੋਂ ਪਤਾ ਲੱਗਿਆ ਮਾਤਾ ਗੁਜਰੀ ਦੇ ਘਰ ਇੱਕ ਪੁੱਤਰ ਦਾ ਜਨਮ ਹੋਇਆ ਹੈ, ਉਸ ਖੁਸ਼ੀ ਦੇ ਵਿੱਚ ਆਲੇ ਦੁਆਲੇ ਦੇ ਲੋਕ ਉੱਥੇ ਇਕੱਠੇ ਹੋਣੇ ਸ਼ੁਰੂ ਹੋ ਗਏ। ਤੇ ਉਹਨਾਂ ਦਿਨਾਂ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਉੱਥੇ ਹੈ ਨਹੀਂ ਸੀਗੇ। ਉਹ ਉਦੋਂ ਪੂਰਬੀ ਭਾਰਤ, ਜਿਹਨੂੰ ਅੱਜ ਅਸੀਂ ਨਾਰਥ ਈਸਟ ਇੰਡੀਅਨ ਸਟੇਟ ਕਹਿੰਦੇ ਆ, ਨਾਰਥ ਈਸਟ ਇੰਡੀਅਨ ਸਟੇਟਸ ਕਹਿੰਦੇ ਆ, ਜਿਨ੍ਹਾਂ ਨੂੰ ਅਸੀਂ ਸੈਵਨ ਸਿਸਟਰ ਦੇ ਨਾਮ ਦੇ ਨਾਲ ਵੀ ਜਾਣਿਆ ਜਾਂਦੇ ਨੇ ਸਟੇਟਸ ਉਹ। ਉਦੋਂ ਗੁਰੂ ਤੇਗ ਬਹਾਦਰ ਜੀ ਅਸਾਮ ਵਿੱਚ ਗਏ ਹੋਏ ਸੀਗੇ। ਕਿੱਥੇ ਗਏ ਹੋਏ ਸੀਗੇ? ਅਸਾਮ ਦੇ ਵਿੱਚ ਗਏ ਹੋਏ ਸੀਗੇ। ਉਹਨਾਂ ਦੇ ਨਾਲ ਉਦੋਂ ਰਾਮ ਰਾਜਾ ਸੀਗਾ, ਉਹਨਾਂ ਦੇ ਨਾਲ ਗਏ ਹੋਏ ਸੀਗੇ। ਉਹ ਉਦੋਂ ਯਾਤਰਾ ਤੇ ਗਏ ਹੋਏ ਸੀਗੇ। ਤਾਂ ਗੁਰੂ ਜੀ ਤਾਂ ਫਿਰ ਪਟਨਾ ਸਾਹਿਬ ਤੋਂ ਦੂਰ ਸੀਗੇ। ਤਾਂ ਉਸ ਟਾਈਮ ਮਾਤਾ ਗੁਜਰੀ ਜੀ ਤੇ ਬਾਲਕ ਗੋਬਿੰਦ ਰਾਏ ਦਾ ਜੋ ਧਿਆਨ ਰੱਖਦੇ ਸੀ, ਦੇਖਭਾਲ ਕਰਦੇ ਸੀਗੇ, ਮਾਮਾ ਕਿਰਪਾਲ ਚੰਦ, ਮਾਮਾ ਕਿਰਪਾਲ ਚੰਦ ਜੀ ਤੇ ਦਾਦੀ ਨਾਨਕੀ, ਇਹ ਉਹਨਾਂ ਦਾ ਧਿਆਨ ਰੱਖਦੇ ਸੀ ਉਦੋਂ, ਕਿਉਂਕਿ ਗੁਰੂ ਸਾਹਿਬਾਨ ਆਪ ਉਦੋਂ ਅਸਾਮ ਵੱਲ ਗਏ ਹੋਏ ਸੀਗੇ। ਕਿਉਂਕਿ ਉਹਨਾਂ ਦਾ ਜੋ ਆਪਾਂ ਇਤਿਹਾਸ ਜਿੰਨਾ ਜਾਣਿਆ ਹੈ, ਗੁਰੂ ਸਾਹਿਬਾਨਾਂ ਦਾ ਇਸ ਧਰਤੀ ਤੇ ਆਉਣਾ ਇਹੀ ਹੈ ਕਿ ਲੋਕਾਂ ਦਾ ਭਲਾ ਕਰਨਾ ਹੈ। ਉਹ ਲੋਕਾਂ ਦੇ ਭਲੇ ਲਈ ਹੀ ਅਸਾਮ ਗਏ ਹੋਏ ਸੀਗੇ, ਨਾਰਥ ਈਸਟ ਸਟੇਟ ਦੇ ਵਿੱਚ। ਤਾਂ ਕਿਰਪਾਲ ਚੰਦ ਜੀ ਤੇ ਮਾਤਾ ਨਾਨਕੀ ਜੀ ਉਹਨਾਂ ਦਾ ਰੱਖ ਰਖਾਵ, ਸਾਰਾ ਦੇਖਭਾਲ ਉਹ ਕਰਦੇ ਸੀਗੇ। ਤਾਂ ਜਦੋਂ ਉੱਥੋਂ ਦੀ ਸੰਗਤ ਨੇ ਅਸਾਮ ਦੇ ਵਿੱਚ ਦੱਸਿਆ ਗੁਰੂ ਸਾਹਿਬਾਂ ਨੂੰ, ਗੁਰੂ ਤੇਗ ਬਹਾਦਰ ਜੀ ਨੂੰ, ਕਿ ਆਪਣੇ ਘਰ ਇੱਕ ਪੁੱਤਰ ਦਾ ਆਗਮਨ ਹੋਇਆ ਹੈ, ਤਾਂ ਗੁਰੂ ਜੀ ਨੂੰ ਇਹ ਖਬਰ ਸੰਗਤ ਤੋਂ ਪਤਾ ਲੱਗੀ। ਜਦੋਂ ਸੰਗਤ ਤੋਂ ਇਹ ਖਬਰ ਪਤਾ ਲੱਗੀ ਤਾਂ ਉਹਨਾਂ ਨੇ ਹੀ, ਗੁਰੂ ਤੇਗ ਬਹਾਦਰ ਜੀ ਨੇ ਹੀ ਉਹਨਾਂ ਦਾ ਨਾਮ ਉੱਥੇ ਕੀ ਨਾਮ ਰੱਖਿਆ ਸੀਗਾ? ਗੁਰੂ ਗੋਬਿੰਦ ਰਾਏ। ਔਰ ਬਾਅਦ ਦੇ ਵਿੱਚ ਗੁਰੂ ਗੋਬਿੰਦ ਰਾਏ 13 ਅਪ੍ਰੈਲ 1699 ਨੂੰ ਗੁਰੂ ਗੋਬਿੰਦ ਸਿੰਘ ਲਈ ਜਾਣੇ ਗਏ ਆ। ਬਚਪਨ ਦੇ ਵਿੱਚ ਉਹਨਾਂ ਦਾ ਨਾਮ ਸੀਗਾ ਗੁਰੂ ਗੋਬਿੰਦ ਰਾਏ। ਕਿਉਂ? 13 ਅਪ੍ਰੈਲ 1699 ਜਦੋਂ ਉਹਨਾਂ ਨੇ ਖਾਲਸਾ ਪੰਥ ਦੀ ਸਥਾਪਨਾ ਕਰੀ ਹੈ ਸ਼੍ਰੀ ਅਨੰਦਪੁਰ ਸਾਹਿਬ ਵਿਖੇ, ਤਾਂ ਉਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਉਹਨਾਂ ਦਾ ਨਾਮ ਲੱਗ ਗਿਆ ਉਹਨਾਂ ਦਾ। ਤਾਂ ਕੀ ਹੋਇਆ? ਤਾਂ ਉੱਥੇ ਉਹ 4 ਸਾਲਾਂ ਬਾਅਦ ਆਏ ਆ ਵਾਪਸ ਪਟਨੇ ਦੀ ਧਰਤੀ ਤੇ, ਜਿੱਥੇ ਅੱਜ ਸਾਡੇ ਸਿੱਖ ਭਾਈ ਦੇ ਜਥੇ, ਬਾਕੀ ਹੋਰ ਹਿੰਦੂ ਭਾਈ ਦੇ ਜਥੇ ਵੀ ਉੱਥੇ ਜਾਂਦੇ ਆ। ਅੱਜ ਕੱਲ੍ਹ ਖਾਸ ਕਰਕੇ ਆਪਣਾ ਪਟਨਾ ਸਾਹਿਬ ਜਾ ਰਹੇ ਆ ਬਿਹਾਰ ਦੇ ਵਿੱਚ। ਬਿਹਾਰ ਦੇ ਵਿੱਚ ਬਹੁਤ ਸਿੱਖ ਸੰਗਤਾਂ ਜਾਂਦੀਆਂ ਨੇ, ਉਹ ਪਟਨਾ ਸਾਹਿਬ ਜਾਂਦੇ ਨੇ। ਉਸ ਟਾਈਮ ਦੇ ਵਿੱਚ ਤਕਰੀਬਨ ਪੂਰੇ 4 ਸਾਲਾਂ ਬਾਅਦ ਗੁਰੂ ਜੀ ਘਰ ਪਰਤੇ।
ਗੁਰੂ ਗੋਬਿੰਦ ਰਾਏ ਜੀ ਦੇ ਜਨਮ ਤੋਂ 4 ਸਾਲਾਂ ਬਾਅਦ ਪਰਤੇ ਗੁਰੂ ਤੇਗ ਬਹਾਦਰ ਜੀ। ਤਾਂ ਇਸ ਤੋਂ ਬਾਅਦ ਉਹਨਾਂ ਦਿਨਾਂ ਦੇ ਵਿੱਚ ਇੱਕ ਪਟਿਆਲੇ ਸ਼ਹਿਰ ਦੇ ਕੋਲ ਸਾਡੇ ਪੰਜਾਬ ਦੇ ਵਿੱਚ ਇੱਕ ਨਗਰ ਹੈ ਘੁੜਾਮ। ਕਿਹੜਾ ਨਗਰ ਹੈ? ਘੁੜਾਮ। ਘੁੜਾਮ ਦੇ ਵਿੱਚ ਇੱਕ ਪੀਰ ਮੁਹੰਮਦ ਭੀਖਣ ਸ਼ਾਹ ਦੇ ਨਾਮ ਤੇ ਜਾਣਿਆ ਜਾਂਦਾ ਹੈ, ਪੀਰ ਭੀਖਣ ਸ਼ਾਹ। ਉਹਨਾਂ ਦਿਨਾਂ ਦੇ ਵਿੱਚ ਉਹਨਾਂ ਨੂੰ ਇੱਕ ਬੜਾ ਤਗੜਾ ਐਕਸਪੀਰੀਅੰਸ, ਇੱਕ ਅਨੁਭਵ ਹੋਇਆ। ਉਹਨਾਂ ਨੂੰ ਇਹ ਲੱਗਿਆ ਵੀ ਪਟਨੇ ਦੀ ਧਰਤੀ ਤੇ ਕੋਈ ਇਹੋ ਜਿਹੀ ਅਲੌਕਿਕ, ਕੋਈ ਇਹੋ ਜਿਹੀ ਰੂਹ ਨੇ ਜਨਮ ਲਿਆ ਜਿਹੜਾ ਲੋਕਾਂ ਨੂੰ ਜ਼ੁਲਮ ਤੋਂ, ਅੱਤਿਆਚਾਰਾਂ ਤੋਂ ਨਾਸ਼ ਕਰਨ ਲਈ ਉਹ ਇਸ ਧਰਤੀ ਤੇ ਅਵਤਾਰ ਹੋਏ ਨੇ। ਪੀਰ ਭੀਖਣ ਸ਼ਾਹ ਦੀ ਇਹ ਸਾਖੀ ਕਹਿੰਦੇ ਹੈ। ਉਹ ਕਹਿੰਦੇ ਉਹਨਾਂ ਨੂੰ ਇੱਕ ਇਹੋ ਜਿਹਾ ਅਨੁਭਵ ਹੋਇਆ ਤਾਂ ਪੀਰ ਭੀਖਣ ਸ਼ਾਹ ਨੇ ਕੀ ਕਰਿਆ, ਆਪਣੇ ਚੇਲਿਆਂ ਨਾਲ ਲਏ, ਆਪਣੇ ਚੇਲੇ ਪਟਨਾ ਸਾਹਿਬ ਨੂੰ ਰਵਾਨਾ ਹੋ ਗਏ। ਪੀਰ ਭੀਖਣ ਸ਼ਾਹ ਜਦੋਂ ਪਟਨਾ ਸਾਹਿਬ ਨੂੰ ਰਵਾਨਾ ਹੋਏ, ਚਲੋ ਵੀ ਆਪਾਂ ਦਰਸ਼ਨ ਕਰਕੇ ਆਈਏ, ਵੀ ਰਾਤ ਮੈਨੂੰ ਕੁਛ ਇਹੋ ਜਿਹਾ ਐਕਸਪੀਰੀਅੰਸ ਹੋਇਆ, ਮੈਨੂੰ ਇਹੋ ਜਿਹਾ ਕੁਛ ਅਲੌਕਿਕ ਅਨੁਭਵ ਹੋਇਆ ਮੈਨੂੰ। ਅੱਗੇ ਪੀਰ ਭੀਖਣ ਸ਼ਾਹ ਜੀ ਜਾਂਦੇ ਨੇ ਆਪਣੇ ਚੇਲਿਆਂ ਨਾਲ, ਦੋ ਚੇਲਿਆਂ ਨਾਲ ਜਾ ਰਹੇ ਨੇ। ਹੱਥ ਦੇ ਵਿੱਚ ਉਸ ਟਾਈਮ ਉਹ ਮਾਲਾ ਰੱਖਦੇ, ਵੈਸੇ ਅੱਜ ਵੀ ਆਪਾਂ ਰੱਖਦੇ ਆ, ਅੱਲਾ ਅੱਲਾ ਕਰਦੇ ਜਾ ਰਹੇ ਆ ਪੀਰ ਭੀਖਣ ਸ਼ਾਹ ਜੀ। ਰਸਤੇ ਵਿੱਚ ਜਾਂਦੇ ਜਾਂਦੇ ਉਹ ਪਟਨਾ ਸਾਹਿਬ ਦੀ ਧਰਤੀ ਤੇ ਜਾਂਦੇ ਆ। ਉੱਥੇ ਜਦੋਂ ਮਾਤਾ ਗੁਜਰ ਜੀ ਦੇ ਘਰੇ ਜਾਂਦੇ ਆ ਤੇ ਉੱਥੇ ਬਹੁਤ ਸਾਰੀਆਂ ਸੰਗਤਾਂ ਆਈਆਂ ਹੁੰਦੀਆਂ ਨੇ। ਗੁਰੂ ਸਾਹਿਬ ਦੇ ਉਹ ਬਾਲਕ ਦੇ ਦਰਸ਼ਨ ਕਰਨ ਆਏ ਹੋਏ ਨੇ। ਜਦੋਂ ਉੱਥੇ ਬਹੁਤ ਸਾਰੀਆਂ ਸਿੱਖ ਸੰਗਤਾਂ ਆਈਆਂ ਹੋਈਆਂ ਨੇ ਤਾਂ ਪੀਰ ਭੀਖਣ ਸ਼ਾਹ ਵੀ ਉੱਥੇ ਚਲੇ ਗਏ। ਉਹਨਾਂ ਨੇ ਉੱਥੇ ਨਮਸਕਾਰ ਕੀਤਾ। ਸਿੱਖ ਸੰਗਤਾਂ ਦਾ ਬਹੁਤ ਜ਼ਿਆਦਾ ਹਜੂਮ ਹੈ। ਜਦੋਂ ਉਹਨਾਂ ਨੇ ਬਾਲਕ ਗੋਬਿੰਦ ਰਾਏ
ਆਵਾਜ਼ ਨਹੀਂ, ਆਵਾਜ਼ ਤਾਂ ਬੋਲਿਓ।
ਉਹਨਾਂ ਨੇ ਜਦੋਂ ਬਾਲਕ ਗੋਬਿੰਦ ਰਾਏ ਜੀ ਦੇ ਉੱਥੇ ਦਰਸ਼ਨ ਕਰੇ, ਉਹਨਾਂ ਦਾ ਹਿਰਦਾ ਕਹਿੰਦਾ, ਉਹ ਆਪਣੀ ਸਾਖੀ 'ਚ ਮੈਂਸ਼ਨ ਕਰਦੇ ਆ ਕਿ ਮੈਂ ਇੰਨਾ ਝੁਕਦਾ ਹੋ ਗਿਆ ਜਿਵੇਂ ਕੋਈ ਲੋਹਾ ਪਾਰਸ ਨੂੰ ਛੂਹ ਕੇ ਸੋਨਾ ਬਣ ਗਿਆ ਹੋਵੇ। ਕਹਿੰਦਾ ਮੇਰਾ ਹਿਰਦਾ ਇੰਨਾ ਝੁਕਦਾ ਹੋ ਗਿਆ ਉਹ ਨੰਨੇ ਬਾਲਕ ਦੇ ਦਰਸ਼ਨ ਕਰਕੇ। ਪੀਰ ਭੀਖਣ ਸ਼ਾਹ ਜੀ ਦੱਸਦੇ ਆ। ਤੇ ਫਿਰ ਇਸ ਤੋਂ ਬਾਅਦ ਪੀਰ ਭੀਖਣ ਸ਼ਾਹ ਜੀ ਕੀ ਕਰਦੇ ਆ, ਦੋ ਮਟਕੀਆਂ ਲੈ ਕੇ ਆਉਂਦੇ ਨੇ। ਮਟਕੇ, ਦੋ ਤੌੜੇ ਕਹਿ ਲਓ ਪੰਜਾਬੀ ਦੇ ਵਿੱਚ ਆਪਾਂ ਕਹਿ ਦਿੰਦੇ ਆ। ਉਹ ਮਠਿਆਈਆਂ ਦੇ ਭਰੇ ਹੋਏ ਨੇ। ਉਹਨਾਂ ਦੇ ਮਨ ਦੇ ਵਿੱਚ ਇੱਕ ਸ਼ੰਕਾ ਸੀ ਪੀਰ ਭੀਖਣ ਸ਼ਾਹ ਦੇ। ਉਹਨਾਂ ਦੇ ਮਨ ਦੇ ਵਿੱਚ ਕੀ ਸ਼ੰਕਾ ਸੀ? ਉਹ ਇੱਕ ਚੀਜ਼ ਪਰਖਣਾ ਚਾਹੁੰਦੇ ਸੀਗੇ ਕਿ ਇਹ ਬਾਲਕ ਹਿੰਦੂ ਹੈ ਜਾਂ ਮੁਸਲਮਾਨ ਹੈ। ਪੀਰ ਭੀਖਣ ਸ਼ਾਹ ਜੀ ਦੋ ਮਟਕੀਆਂ ਲੈ ਕੇ ਗਏ, ਉਹਦੇ ਵਿੱਚ ਮਠਿਆਈਆਂ ਨੇ, ਉਹ ਗੁਰੂ ਦੇ ਅੱਗੇ ਰੱਖਤੀਆਂ, ਗੁਰੂ ਦੇ ਚਰਨਾਂ ਅੱਗੇ, ਵੀ ਕਦੇ ਜਦੋਂ ਬਾਲਕ ਨੇ ਉੱਠ ਕੇ ਜਿਹੜੀ ਮਟਕੇ ਦੇ ਉੱਪਰ ਹੱਥ ਰੱਖਤਾ ਹੈ, ਤਾਂ ਪਤਾ ਲੱਗ ਜਾਣਾ ਵੀ ਇਹ ਹਿੰਦੂ ਨੇ, ਹਿੰਦੂ ਧਰਮ ਤੋਂ ਸੰਬੰਧਿਤ ਨੇ ਜਾਂ ਮੁਸਲਮਾਨ ਦੇ ਧਰਮ ਤੋਂ ਨੇ। ਤਾਂ ਗੁਰੂ ਗੋਬਿੰਦ ਰਾਏ ਜੀ ਉਦੋਂ ਉੱਠੇ। ਜਦੋਂ ਉਹ ਉੱਠੇ, ਉਦੋਂ ਉਹਨਾਂ ਨੇ ਤਾਂ ਉਹਨਾਂ ਨੇ ਸਮਾਈਲ ਦਿੰਦੇ ਹੋਏ, ਮੁਸਕਰਾਉਂਦੇ ਹੋਏ ਗੁਰੂ ਗੋਬਿੰਦ ਰਾਏ ਜੀ ਦੋਨੇ ਮਟਕੀਆਂ ਦੇ ਉੱਪਰ ਹੱਥ ਰੱਖਤੇ ਉਹਨਾਂ ਨੇ, ਹਿੰਦੂ ਵਾਲੀ ਤੇ ਵੀ ਤੇ ਮੁਸਲਮਾਨ ਵਾਲੀ ਤੇ ਵੀ। ਤਾਂ ਪੀਰ ਭੀਖਣ ਸ਼ਾਹ ਉਦੋਂ ਬੜੇ ਝੁਕਦੇ ਹੋਏ, ਉਹਦਾ ਹਿਰਦਾ ਉਦੋਂ ਪਿਘਲ ਗਿਆ ਵੀ ਇਹ ਗੁਰੂ ਗੋਬਿੰਦ ਰਾਏ ਜੀ ਸਿਰਫ ਇੱਕ ਧਰਮ ਦੇ ਨਹੀਂ ਹੈਗੇ, ਇਹ ਤਾਂ ਸਰਬ ਧਰਮਾਂ ਲਈ ਤੇ ਮਨੁੱਖਤਾ ਦੀ ਸੇਵਾ ਲਈ ਆਏ ਨੇ। ਉਹਦੇ ਮਨ ਦੇ ਵਿੱਚ ਇਹ ਸ਼ੰਕਾ ਸੀ ਵੀ ਮੈਨੂੰ ਇਹ ਪਤਾ ਲੱਗ ਜਾਣਾ ਵੀ ਸਿੱਖ ਧਰਮ ਨਾਲ, ਹਿੰਦੂ ਧਰਮ ਨਾਲ ਜਾਂ ਮੁਸਲਮਾਨ ਧਰਮ ਨਾਲ ਸੰਬੰਧਿਤ ਨੇ, ਪਰ ਨਹੀਂ ਹੋਇਆ ਕਿ ਉਹ ਸਭ ਧਰਮਾਂ ਦੇ ਸਾਂਝੇ ਬਣੇ ਤੇ ਉਹਨਾਂ ਨੇ ਜ਼ੁਲਮ ਦਾ, ਅਤਿਆਚਾਰਾਂ ਦਾ ਨਾਸ਼ ਕਰਨ ਲਈ ਉਹਨਾਂ ਨੇ ਤਲਵਾਰ ਉਠਾਈ। ਅਸੀਂ ਜੋ ਅੱਜ ਸ਼ਹਾਦਤ ਪੜ੍ਹ ਰਹੇ ਹਾਂ, ਸਾਨੂੰ ਪਤਾ ਹੈ ਵੀ ਔਰੰਗਜ਼ੇਬ ਨੇ ਉਹਨਾਂ ਦੇ ਪਿਤਾ ਜੀ ਨਾਲ ਕੀ ਸਲੂਕ ਕੀਤਾ। ਆਪਾਂ ਦਿੱਲੀ ਜਾਂਦੇ ਹਾਂ ਅਕਸਰ, ਲਾਲ ਕਿਲੇ ਤੋਂ ਰਾਈਟ ਸਾਈਡ ਮੁੜਦੇ ਆ, ਉੱਥੋਂ ਆਪਾਂ ਦੇਖਦੇ ਆ ਗੁਰਦੁਆਰਾ ਸ਼ੀਸ਼ਗੰਜ ਸਾਹਿਬ, ਚਾਂਦਨੀ ਚੌਕ 'ਚ ਜਾਇਓ ਉੱਥੇ, ਉੱਥੇ ਸਾਨੂੰ ਪਤਾ ਲੱਗਣਾ ਸਾਡਾ ਇਤਿਹਾਸ ਕੀ ਹੈ। ਤਾਂ ਫਿਰ ਉੱਥੋਂ ਉਹਨਾਂ ਨੂੰ ਪਤਾ ਲੱਗਿਆ ਵੀ ਜਿਹੜੀ ਇਹ ਗੁਰੂ ਗੋਬਿੰਦ ਰਾਏ ਜੀ ਨੇ ਇੱਕ ਧਰਮ ਦੇ ਨਹੀਂ ਆ, ਇਹ ਤਾਂ ਸਰਬ ਧਰਮਾਂ ਦੇ ਆ। ਇਹਨਾਂ ਦਾ ਮਨੁੱਖਤਾ ਲਈ, ਲੋਕਾਂ ਦੇ ਭਲੇ ਲਈ ਇਹਨਾਂ ਨੇ ਜਨਮ ਲਿਆ ਹੈ, ਜਿਹੜਾ ਇਹਨਾਂ ਦਾ ਅਵਤਾਰ ਹੋਇਆ। ਤਾਂ ਫਿਰ ਪੀਰ ਭੀਖਣ ਸ਼ਾਹ ਦੀ ਸਾਖੀ ਮੁਤਾਬਿਕ ਗੁਰੂ ਗੋਬਿੰਦ ਰਾਏ ਜੀ ਬਚਪਨ ਦੇ ਵਿੱਚ ਮਾਤਾ ਗੁਜਰ ਜੀ ਦੇ ਆਗਮਨ ਦੇ ਵਿੱਚ ਖੇਡਦੇ ਆ, ਆਨੰਦ ਮਾਣਦੇ ਆ ਤੇ ਹੌਲੀ ਹੌਲੀ ਉਹ ਕੀ ਹੁੰਦੇ ਆ, ਵੱਡੇ ਹੁੰਦੇ ਆ ਗੁਰੂ ਗੋਬਿੰਦ ਰਾਏ ਜੀ। ਉਹਨਾਂ ਦੀ ਸਾਖੀ ਦੇ ਮੁਤਾਬਿਕ ਬਾਅਦ ਦੇ ਵਿੱਚ ਗੁਰੂ ਗੋਬਿੰਦ ਰਾਏ ਜੀ, ਸਾਨੂੰ ਪਤਾ ਹੈ, ਪੂਰੀ ਦੁਨੀਆ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਦੇ ਨਾਲ ਜਾਣੇ ਜਾਂਦੇ ਆ। ਜੋ ਉਹਨਾਂ ਦਾ ਬਚਪਨ ਹੈ, ਮਾਤਾ ਗੁਜਰ ਜੀ ਦੇ ਬਚਪਨ ਦੇ ਵਿੱਚ ਉਹਨਾਂ ਦੀ ਦੇਖ ਰੇਖ ਦੇ ਵਿੱਚ ਪਲਿਆ, ਉਹਨਾਂ ਦਾ ਬਚਪਨ ਹੋਇਆ ਤੇ ਉਹਨਾਂ ਦੀ ਦੇਖਭਾਲ ਲਈ ਮਾਮਾ ਕਿਰਪਾਲ ਚੰਦ ਜੀ ਦੇ ਨਾਨਕੇ ਹੋਏ। ਉਹਨਾਂ ਦਾ ਬਚਪਨ ਐਵੇਂ ਬੀਤਿਆ। ਤਾਂ ਇਸ ਤੋਂ ਬਾਅਦ ਅਸੀਂ ਇਹ ਵੀ ਪੜ੍ਹਦੇ ਹਾਂ, ਗੁਰੂ ਗੋਬਿੰਦ ਰਾਏ ਜੀ ਜਦੋਂ ਸਿੰਘ ਬਣਿਆ, ਉਹਨਾਂ ਨੇ ਇਹ ਵੀ ਦੱਸਿਆ 13 ਅਪ੍ਰੈਲ 1699 ਨੂੰ, "ਖਾਲਸੋ ਮੇਰਾ ਰੂਪ ਹੈ ਖਾਕ, ਖਾਲਸੇ ਮੈਂ ਕਰੂੰ ਨਿਵਾਸ।" ਖਾਲਸੇ ਦਾ ਭਾਵ ਹੈ ਪਵਿੱਤਰ, ਸ਼ੁੱਧ ਹੋਣਾ, ਪਵਿੱਤਰ। ਤੇ ਬਾਅਦ ਦੇ ਵਿੱਚ ਇੱਕ ਸਾਡੇ ਸਿੰਗਰ ਨੇ ਪੰਜਾਬ ਦੇ ਮਸ਼ਹੂਰ ਗੁਰਦਾਸ ਮਾਨ, ਉਹਨਾਂ ਨੇ ਵੀ ਕਈ ਸਾਲ ਪਹਿਲਾਂ ਇੱਕ ਗੀਤ ਗਾਇਆ ਸੀ ਇਹ। ਉਹ ਕਹਿੰਦਾ, ਮੈਂ ਇੱਕ ਥਾਂ ਤੇ ਬੈਠੇ ਸੀਗੇ, ਉੱਥੇ ਕੋਈ ਗੁਰੂ ਦਾ ਸਿੰਘ ਆਇਆ, ਮੱਥਾ ਟੇਕਣ ਆਇਆ, ਉਹਨੇ ਸਾਰੇ ਪੰਜ ਕਕਾਰ ਪਾਏ ਹੋਏ। ਤਾਂ ਕਿਸੇ ਦੇਹਧਾਰੀ ਬੰਦੇ ਨੂੰ ਜਦੋਂ ਉਹਨੇ ਮੱਥਾ ਟੇਕਿਆ, ਕਹਿੰਦਾ ਕਿ ਮੈਂ ਕਿਹਾ, "ਨਹੀਂ ਜੀ, ਵੀ ਤੁਸੀਂ ਮੱਥਾ ਨਾ ਟੇਕੋ, ਤੁਸੀਂ ਤਾਂ ਸਿੰਘ ਸਜੇ ਹੋਏ ਹੋ।" ਤਾਂ ਕਹਿੰਦਾ ਮੈਨੂੰ ਉਦੋਂ ਇੱਕ ਗਾਣਾ ਰਜਿਸਟਰ ਹੋਇਆ ਸੀ ਇਹ, ਉਹ ਗਾਣਾ ਹੈਗਾ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਕੋਈ ਇੱਕ ਵਾਰੇ, ਕੋਈ ਦੋ ਵਾਰੇ, ਕੋਈ ਇੱਕ ਵਾਰ ਦਾ ਤੇ ਕੋਈ ਦੋ ਵਾਰ ਦਾ ਹੈ। ਤੁਸਾਂ ਦੇਸ਼ ਕੌਮ ਤੋਂ ਸੱਤ ਵਾਰੇ, ਸੱਤ ਜਣਿਆਂ ਦੀ ਸ਼ਹਾਦਤ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਚੋਂ ਹੋਈ ਹੈ। ਚਾਰ ਸਾਹਿਬਜ਼ਾਦੇ, ਪੰਜਵੀਂ ਮਾਤਾ, ਛੇਵੇਂ ਪਿਤਾ ਜੀ, ਸੱਤਵੇਂ ਆਪ। ਸੱਤਵਾਂ ਆਪ ਵਾਰਿਆ, ਆਪ ਵਾਰ ਕੇ ਕਹਿੰਦਾ, ਭਾਣਾ ਮੀਠਾ ਲਾਗੇ ਤੇਰਾ, ਸਰਬੰਸ ਦਾਨੀਆਂ ਵੇ ਦੇਣਾ ਕੌਣ ਦਊਗਾ ਤੇਰਾ, ਸਰਬੰਸ ਦਾਨੀਆਂ ਵੇ ਦੇਣਾ ਕੌਣ ਦਊਗਾ ਤੇਰਾ। Thank you so much. ਅੱਜ ਜੋ